ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਤੇਰਾਂ ਗਾਵਾਂ ਵਿਕਾਊ ਆ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਭੈਣ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ। ਕਰਦੇ ਹਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾ ਵੀਰੇ ਨਿਰਮਲ ਕੌਰ।
ਪਿੰਡ?
ਉਗੋਕੇ ਵੀਰੇ।
ਜ਼ਿਲ੍ਹਾ?
ਬਰਨਾਲਾ ਵੀਰੇ।
ਹਾਂਜੀ ਭੈਣ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਸਭ ਤੋਂ ਇੱਕ ਨੰਬਰ।
ਇਹ ਵੀਰੇ ਅੱਠ ਕਿਲੋ ਦੁੱਧ ਦਿੰਦੀ ਏ ਤੇ ਛੱਬੀ ਹਜ਼ਾਰ ਰੇਟ ਹੈ ਇਹਦਾ।
ਹਾਂਜੀ। ਛੱਬੀ ਹਜ਼ਾਰ ਰੇਟ ਆ?
ਹਾਂਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਫੇਸ ਕੁਆਲਿਟੀ। ਲਓ ਜੀ, ਛੱਬੀ ਹਜ਼ਾਰ ਰੇਟ ਆ। ਠੀਕ ਹੈ ਜੀ। ਹਾਂਜੀ ਭੈਣ ਜੀ, ਦੋ ਦੋ ਨੰਬਰ।
ਇਹਦੇ ਵੀਰੇ ਦੂਜੀ ਦੂਜੀ ਗਾਂ ਦਾ ਇੱਕੀ ਹਜ਼ਾਰ ਰੁਪਏ ਰੇਟ ਹੈ ਵੀਰੇ।
ਹਾਂਜੀ।
ਇਹ ਅੱਠ ਕਿਲੋ ਦੁੱਧ ਦਿੰਦੀ, ਪਰ ਇਹਦੇ ਥਣ ਚ ਧਾਰਾਂ ਘੱਟ ਨੇ ਥੋੜੀਆਂ ਜਿਹੀਆਂ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਰੇਟ ਇੱਕੀ ਹਜ਼ਾਰ ਰੁਪਏ ਵੀਰੇ।
ਇਹਦਾ ਰੇਟ ਇੱਕੀ ਹਜ਼ਾਰ। ਹਾਂਜੀ ਭੈਣ ਜੀ, ਤਿੰਨ ਨੰਬਰ ਦਾ?
ਇਹਦੇ ਥੱਲੇ ਵੀਰੇ ਦਸ ਕਿਲੋ ਦੁੱਧ ਹੈ, ਇਹਦਾ ਬੱਤੀ ਹਜ਼ਾਰ ਰੇਟ।
ਹਾਂਜੀ। ਇਹਦਾ ਬੱਤੀ ਹਜ਼ਾਰ। ਲਓ ਭਰਾ ਚੈੱਕ ਕਰ ਲਓ ਸਮਾਰ ਕੇ। ਬਾਕੀ ਤੋਰਾ ਤਾਰਾ ਲੰਗ ਲੁੰਗ ਤਾਂ ਨਹੀਂ ਮਾਰਦੀ ਭੈਣ ਕੋਈ?
ਨਹੀਂ ਨਹੀਂ ਵੀਰੇ ਨਹੀਂ।
ਠੀਕ ਹੈ ਜੀ। ਤਿੰਨ ਨੰਬਰ, ਚਾਰ ਨੰਬਰ ਦਾ ਦੱਸੋ ਜੀ।
ਇਹਦੇ ਥੱਲੇ ਵੀਰੇ ਅਠਾਰਾਂ ਕਿਲੋ ਦੁੱਧ ਹੈ, ਤਾਜੀ ਸੂਈ ਵੀ ਹੈ ਤੇ ਬੱਚਾ ਇਹਦਾ ਮਰ ਗਿਆ, ਹੋ ਗਏ ਇਹਨੂੰ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ। ਹਾਂਜੀ। ਹਾਂਜੀ।
ਇਹਦਾ ਰੇਟ ਹੈਗਾ ਸੱਠ ਹਜ਼ਾਰ ਰੁਪਏ।
ਇਹਦਾ ਸੱਠ ਹਜ਼ਾਰ। ਠੀਕ ਹੈ ਜੀ। ਤੇ ਚਾ ਪੰਜ ਨੰਬਰ ਦਾ ਜੀ?
ਇਹਦੇ ਥੱਲੇ ਵੀਰੇ ਹੋਊਗਾ ਪੰਦਰਾਂ ਸੋਲਾਂ ਕਿਲੋ, ਇਹਦੀ ਬੱਚੀ ਬੈਠੀ ਉਹ ਸਾਹਮਣੇ, ਤੇ ਇਹ ਦੇ ਦਾਂਗੇ ਆਪਾਂ ਬਾਹਠ ਹਜ਼ਾਰ ਦੀ।
ਹਾਂਜੀ। ਅੱਛਾ ਜੀ। ਉਧਰ ਬੱਚੀ ਬਸੀ। ਠੀਕ ਹੈ ਜੀ।
ਹਾਂ ਵੀਰੇ,
ਠੀਕ ਹੈ, ਇਹ ਬਾਹਠ ਹਜ਼ਾਰ ਦੀ ਪੰਜ ਨੰਬਰ।
ਬਾਹਠ ਹਜ਼ਾਰ ਦੀ ਵੀਰੇ। ਹਾਂ,
ਛੇ ਨੰਬਰ ਭੈਣ ਜੀ ਜਰਸੀ।
ਇਹ ਵੀਰੇ ਪੰਤਾਲੀ ਹਜ਼ਾਰ ਦੀ ਦੇਵਾਂਗੇ, ਬਾਰਾਂ ਕਿਲੋ ਦੁੱਧ ਦੇ ਟੀਕੇ ਇਹਦੇ ਭਰਾਏ ਨੇ ਕੱਲ ਦੋ।
ਹਾਂਜੀ ਠੀਕ ਹੈ ਜੀ। ਇਹ ਕਿੰਨੇ ਦੱਸਿਆ ਸੀ?
ਇਹ ਵੀਰੇ ਪੰਤਾਲੀ ਦੀ।
ਇਹ ਪੰਤਾਲੀ ਦੀ। ਲਓ ਭਰਾ ਜਰਸੀ ਆ, ਚੈੱਕ ਕਰ ਸਕਦੇ ਹੋ। ਲਓ ਜੀ, ਕਰਮਾਂ ਬੜੀ ਸੋਹਣੀ ਆ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ ਛੇ ਨੰਬਰ ਆ।
ਇਹ ਵੀਰੇ ਗੱਭਣ ਤੋਂ ਚੈੱਕ ਨਹੀਂ ਕਰਾਈ, ਪਤਾ ਲੈ ਕੇ ਹੀ ਆਂਦੀ ਹੈ ਕੱਲ। ਦੁੱਧ ਹੈਗਾ ਛੇ ਕਿਲੋ, ਸੀਲ ਠੰਡੀ ਵੈਸੇ ਜਮੇ ਨਹੀਂ ਕੁਛ ਕਹਿੰਦੀ।
ਹਾਂਜੀ, ਅੱਠ ਨੰਬਰ।
ਲੈ ਹਾਂ,
ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹਾਂ। ਲਓ ਜੀ, ਠੀਕ ਹੈ। ਅੱਠ ਨੰਬਰ, ਇਹਦਾ ਰੇਟ ਇੱਕੀ ਹਜ਼ਾਰ ਹੈ।
ਇਹਦਾ ਰੇਟ ਵੀ ਵੀਰੇ ਇੱਕੀ ਹਜ਼ਾਰ ਰੁਪਏ ਹੈ। ਹਾਂ ਵੀਰੇ, ਇਹ ਵੀਰੇ ਦੁੱਧ ਤਾਂ ਸੀਗਾ ਦਸ ਕਿਲੋ, ਥੋੜੀ ਢਿੱਲੀ ਹੋ ਗਈ ਸੀ, ਹੁਣ ਪੰਜ ਕਿਲੋ ਤੇ ਆ ਗਈ, ਹੁਣ ਵੈਸੇ ਠੀਕ ਹੈ ਇੱਕ ਦੋ ਦਿਨਾਂ ਦੀ।
ਠੀਕ ਹੈ ਜੀ। ਅੱਠ ਨੰਬਰ। ਹਾਂਜੀ ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ ਬਾਈ ਤੇਈ ਹਜ਼ਾਰ ਦੀ ਦਾਂਗੇ ਜੀ ਆਇਆ।
ਇਹ ਬਾਈ ਤੇਈ ਹਜ਼ਾਰ ਦੀ। ਲਓ ਭਰਾ ਚੈੱਕ ਕਰ ਸਾਨੂੰ, ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਠੀਕ ਹੈ ਜੀ। ਇੱਧਰ ਹੈਗੀਆਂ ਅੱਠ ਗਾਵਾਂ, ਅੱਠਾਂ ਗਾਵਾਂ ਚੋਂ ਨੰਬਰ ਮੁਤਾਬਕ ਭੈਣ ਨੂੰ ਦੱਸ ਕੇ ਰੇਟ ਪੁੱਛ ਸਕਦੇ ਹੋ ਭਰਾਵਾ। ਤੋਰਾ ਤਾਰਾ ਤੁਹਾਨੂੰ ਕਿਉਂਕਿ ਵੱਡੀ ਵਾਲੀ ਵੀਡੀਓ ਬਣ ਜਾਂਦੀ, ਇਸ ਕਰਕੇ ਆਪਾਂ ਤੋਰਾ ਦਿਖਾ ਨਹੀਂ ਸਕਦੇ। ਵੈਸੇ ਕੋਈ ਲੰਗ ਭੈਣ ਕਹਿੰਦੀ ਕੋਈ ਮਾਰਦੀ ਨਹੀਂ, ਠੀਕ ਹੈ ਨਾ। ਤੇ ਤੋਰਾ ਤਾਰਾ ਸਹੀ ਆ, ਤੇ ਬਾਕੀ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ। ਠੀਕ ਹੈ ਜੀ।
ਜੀ ਭੈਣ ਜੀ, ਨੌਂ ਨੰਬਰ ਦੀ ਦੱਸੋ ਜੀ ਜਾਣਕਾਰੀ ਦੀ।
ਇਹ ਵੀਰੇ ਚਾਰ ਕਿਲੋ ਦੁੱਧ ਹੁੰਦੀ ਹੈ।
ਹਾਂਜੀ।
ਵੈਸੇ ਤਾਂ ਜੀ ਮਤਲਬ ਹੁਣ ਘਰ ਹੀ ਰੱਖੀ, ਜੇ ਕੋਈ ਆ ਗਿਆ ਤਾਂ ਫਿਰ ਦੇ ਦਾਂਗੇ, ਉਹ ਜਾਂ ਫੋਨ ਤੇ ਕਰ ਲਾਂਗੇ ਗੱਲਬਾਤ।
ਠੀਕ ਹੈ, ਇਹਦੇ ਫੋਨ ਤੇ। ਠੀਕ ਹੈ ਜੀ। ਦਸ ਨੰਬਰ ਦੀ?
ਇਹ ਵੀਰੇ ਦਿੰਦੀ ਹੈ ਬਾਰਾਂ ਕਿਲੋ ਦੁੱਧ।
ਹਾਂਜੀ।
ਇਹਨੂੰ ਮਸ਼ੀਨ ਤੇ ਚੋਂਦੇ ਸੀਗੇ, ਤੇਰਾਂ ਕਿਲੋ ਹੀ ਹੋਊਗਾ।
ਹਾਂਜੀ ਹਾਂਜੀ।
ਤੇ ਮਤਲਬ ਥੋੜੀ ਜਿਹੀ ਚੋਣ ਵੇ ਔਲ ਜੀ ਕਰਦੀ ਹੈ।
ਠੀਕ ਹੈ ਜੀ।
ਹਾਂ, ਇਹ ਵੀ ਦੇ ਵੀਹ ਦੀ ਦੇ ਦਾਂਗੇ।
ਇਹ ਵੀਹ ਦੀ, ਠੀਕ ਹੈ ਜੀ। ਤੇ ਅਗਲੀ ਗਿਆਰਾਂ ਨੰਬਰ ਜੀ?
ਇਹਦੇ ਥੱਲੇ ਵੀਰੇ ਸੱਤ, ਇਹ ਥੱਲੇ ਸੱਤ ਕਿਲੋ ਦੁੱਧ ਹੈ।
ਬਾਰਾਂ। ਹਾਂਜੀ।
ਇਹ ਦੇ ਦਾਂਗੇ ਛੱਬੀ ਹਜ਼ਾਰ ਦੀ।
ਗਿਆਰਾਂ ਨੰਬਰ, ਠੀਕ ਹੈ ਜੀ। ਲੋ ਭਰਾ, ਇਹ ਛੱਬੀ ਹਜ਼ਾਰ ਦੀ। ਠੀਕ ਹੈ ਜੀ। ਹਾਂਜੀ, ਬਾਰਾਂ ਨੰਬਰ।
ਇਹ ਵੀਰੇ ਅੱਠਵਾਂ ਮਹੀਨਾ ਲੱਗਿਆ ਇਹਨੂੰ।
ਹਾਂਜੀ।
ਮੈਂ ਕਹਿੰਦਾ ਅੱਠਵੇਂ ਤੋਂ ਵੀ ਬਾਹਰ ਹੀ ਵਾਗੀ ਹੋਏ ਤਾਂ ਘਰੇ ਰੱਖੀ ਵੀ ਗਾਂ।
ਹਾਂਜੀ।
ਜੇ ਕੋਈ ਹੋਇਆ ਹੋਏਗਾ ਚਾਹਵਾਨ ਤੇ ਫਿਰ ਫੋਨ ਤੇ ਗੱਲ ਕਰ ਲਾਂਗੇ।
ਹਾਂਜੀ। ਇਹਦੇ ਨਾਲ ਫੋਨ ਤੇ।
ਹਾਂ।
ਹਾਂਜੀ, ਤੇਰਾਂ ਨੰਬਰ।
ਉਹਦਾ ਵੀ ਵੀਰੇ ਇੱਕ ਮਹੀਨਾ ਰਹਿ ਗਿਆ, ਉਹਦੀ ਫੋਨ ਤੇ ਗੱਲਬਾਤ ਹੋਊ।
ਉਹਦਾ ਇੱਕ ਮਹੀਨਾ ਰਹਿ ਗਿਆ, ਚੰਗੀ ਪਲੀ ਪਲੋਸੀ ਆ।
ਹਾਂ,
ਲਓ, ਜੇ ਭੈਣੇ ਇਕੱਠੀਆਂ ਲੈਣੀਆਂ ਹੋਣ ਕਿਸੇ ਚਾਰ ਪੰਜ ਤਾਂ ਉਹਦਾ ਉਹਦੇ ਨਾਲ ਫੋਨ ਤੇ ਹੋ ਜੂ ਗੱਲ।
ਉਹ ਉਹ ਫੋਨ ਤੇ ਕਰ ਲਾਂਗੇ ਵੀਰੇ ਗੱਲ। ਹਾਂ ਵੀਰੇ।
ਠੀਕ ਹੈ ਜੀ। ਲੋ ਭਰਾ, ਕੋਈ ਵੀ ਬੰਦਾ ਆਵੇ, ਤੋਕੜ ਗੱਭਣ ਵੀ ਹੈਗੀ ਨਾ ਜੀ ਇਹਦੇ?
ਤੋਕੜ ਗੱਭਣ ਨਹੀਂ ਹੈਗੀ ਕੋਈ।
ਐਤਕੀ ਤੋਕੜ ਗੱਭਣ ਨਹੀਂ ਹੈਗੀ, ਤੋਕੜਾਂ ਹੈਗੀਆਂ ਤੇ ਤਾਜ਼ੀਆਂ। ਤੇ ਭੈਣ ਜੀ ਨਾਲ ਜਰੂਰ ਕਨੈਕਟ ਕਰੋ, ਭੈਣ ਦਾ ਨੰਬਰ ਲਾਵਾਂਗੇ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.